ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਉਹਨਾਂ ਤਿੰਨ ਚੀਜ਼ਾਂ ਬਾਰੇ, ਜਿਹੜੀਆਂ ਤਿੰਨ ਚੀਜ਼ਾਂ ਸਾਡੇ ਕੋਲ ਹੋਣ ਤਾਂ ਸਾਡੀ ਹਰ ਥਾਂ ਤੇ ਰੱਖਿਆ ਹੁੰਦੀ ਆ। ਭਾਵ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ, ਕਿਸੇ ਵੀ ਤਰ੍ਹਾਂ ਦੀ ਕੋਈ ਮਾੜੀ ਨਜ਼ਰ ਉਸ ਇਨਸਾਨ ਦਾ ਵਾਲ ਵੀ ਵਿੰਗਾ ਨਹੀਂ ਕਰ ਪਾਉਂਦੀ ਜਿਹਦੇ ਕੋਲ ਇਹ ਤਿੰਨ ਚੀਜ਼ਾਂ ਹੋਣ। ਇਹ ਤਿੰਨ ਚੀਜ਼ਾਂ ਕੋਲ ਹੋਣ ਤਾਂ ਉਹ ਬੰਦਾ ਜਿੱਥੇ ਵੀ ਜਾਂਦਾ ਹੈ ਨਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉਹਨੂੰ ਹਰ ਜਗ੍ਹਾ ਤੇ ਮਾਣ ਸਨਮਾਨ ਮਿਲਦਾ ਹੈ, ਉਹਦੀ ਕਦਰ ਹੁੰਦੀ ਆ ਅਤੇ ਉਹ ਜਿਸ ਵੀ ਕੰਮ ਨੂੰ ਹੱਥ ਪਾਉਂਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉਹਨੂੰ ਉਹਦੇ ਹਰ ਕੰਮ ਦੇ ਵਿੱਚ ਸਫਲਤਾ ਮਿਲਦੀ ਆ। ਇੰਨੀ ਤਾਕਤ ਆ ਇਹਨਾਂ ਤਿੰਨ ਚੀਜ਼ਾਂ ਦੇ ਵਿੱਚ। ਤਾਂ ਇਹ ਤਿੰਨ ਚੀਜ਼ਾਂ ਕਿਹੜੀਆਂ ਨੇ, ਉਹਨਾਂ ਬਾਰੇ ਵੀ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਗੱਲ ਕਰਨੀ ਆ ਅਤੇ ਨਾਲ ਹੀ ਇੱਕ ਫਾਰਮੂਲਾ, ਇੱਕ ਨੁਕਤਾ ਆਪ ਜੀ ਦੇ ਨਾਲ ਸਾਂਝਾ ਕਰਨਾ ਹੈ ਕਿ ਜਦੋਂ ਵੀ ਆਪਾਂ ਆਪਣੇ ਘਰ ਤੋਂ ਬਾਹਰ ਕਿਸੇ ਵੀ ਕੰਮ ਦੇ ਲਈ ਜਾਂਦੇ ਆ ਤਾਂ ਇਹ ਇੱਕ ਕੰਮ ਕਰਕੇ ਜਾਣਾ ਹੈ। ਇਹ ਕੰਮ ਕਰਨ ਦੇ ਨਾਲ ਸਾਡੇ ਮਨ ਦੇ ਜੋ ਵੀ ਡਰ, ਭੈ, ਚਿੰਤਾਵਾਂ ਨੇ ਵੀ ਸਾਡਾ ਕੋਈ ਕਿਸੇ ਤਰੀਕੇ ਦੇ ਨਾਲ ਨੁਕਸਾਨ ਨਾ ਕਰ ਦੇਵੇ ਜਾਂ ਸਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋ ਜਾਵੇ, ਉਹ ਡਰ, ਭੈ, ਚਿੰਤਾਵਾਂ ਮਨ ਦੇ ਵਿੱਚੋਂ ਨਿਕਲ ਜਾਂਦੀਆਂ ਨੇ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਨੀ ਹੈ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਕਈ ਵਾਰ ਆਪਣੇ ਬਜ਼ੁਰਗਾਂ ਦੇ ਮੂੰਹੋਂ ਇਹ ਗੱਲ ਸੁਣਦੇ ਹਾਂ ਕਿ ਭਾਈ ਸਭ ਦੇ ਨਾਲ ਬਣਾ ਕੇ ਰੱਖਿਆ ਕਰੋ, ਕੋਈ ਪਤਾ ਨਹੀਂ ਹੁੰਦਾ ਕਿ ਕਿਹਦੀ ਲੋੜ ਕਿਸ ਵੇਲੇ ਪੈ ਜਾਣੀ ਆ। ਇਸ ਕਰਕੇ ਨਾ ਕਈ ਲੋਕ ਸੱਚਮੁੱਚ ਆਪਣੀ ਬੜੀ ਦੂਰ ਦੂਰ ਤੱਕ ਜਾਣ ਪਛਾਣ ਬਣਾ ਕੇ ਰੱਖਦੇ ਆ, ਬੜੇ ਲੋਕਾਂ ਦੇ ਸੰਪਰਕ ਦੇ ਵਿੱਚ ਰਹਿੰਦੇ ਆ। ਖਾਸ ਕਰਕੇ ਜਿਵੇਂ ਕੋਈ ਉੱਚੇ ਅਹੁਦੇ ਵਾਲੇ ਲੋਕ, ਪੈਸੇ ਵਾਲੇ ਲੋਕ, ਉਹਨਾਂ ਵੱਲ ਖਾਸ ਧਿਆਨ ਰੱਖਿਆ ਜਾਂਦਾ ਹੈ। ਮਨ ਦੇ ਵਿੱਚ ਇਹ ਹੁੰਦਾ ਵੀ ਇਹ ਬੰਦਾ ਔਖੇ ਵੇਲੇ ਸਾਡੇ ਕੰਮ ਆ ਸਕਦਾ ਹੈ। ਕਈਆਂ ਦੇ ਉੱਤੇ ਸਾਨੂੰ ਬੜਾ ਹੀ ਮਾਣ ਹੁੰਦਾ ਹੈ ਕਿ ਹੋਰ ਕੋਈ ਸਾਥ ਦੇਵੇ ਨਾ ਦੇਵੇ, ਪਰ ਇਹ ਮੇਰਾ ਭੈਣ ਭਰਾ, ਇਹ ਰਿਸ਼ਤੇਦਾਰ ਔਖੇ ਵੇਲੇ ਮੇਰੇ ਕੰਮ ਆ ਸਕਦਾ ਹੈ। ਪਰ ਸੰਗਤ ਜੀ, ਇਹਨਾਂ ਦੇ ਉੱਤੇ ਸਾਡੀ ਕੋਈ ਪੱਕੀ ਮੋਹਰ ਨਹੀਂ ਆ, ਪੱਕੀ ਗਰੰਟੀ ਨਹੀਂ ਆ ਵੀ ਇਹ ਸੱਚਮੁੱਚ ਔਖੇ ਵੇਲੇ ਸਾਡੇ ਕੰਮ ਆਉਣਗੇ ਹੀ ਆਉਣਗੇ। ਕਿਉਂਕਿ ਹੋ ਸਕਦਾ ਹੈ ਕਈ ਵਾਰ ਬੰਦਾ ਕਿਸੇ ਐਸੀ ਜਗ੍ਹਾ ਦੇ ਉੱਤੇ ਫਸ ਜਾਵੇ, ਐਸੀ ਕੋਈ ਔਖੀ ਘੜੀ ਆ ਜਾਵੇ ਜਿੱਥੇ ਉਹ ਕਿਸੇ ਦੇ ਨਾਲ ਸੰਪਰਕ ਕਰ ਹੀ ਨਾ ਸਕੇ। ਹੋ ਸਕਦਾ ਔਖੇ ਵੇਲੇ ਕੋਈ ਤੁਹਾਡਾ ਫੋਨ ਚੁੱਕੇ ਹੀ ਨਾ, ਜਾਂ ਉਹਨੂੰ ਤੁਹਾਡਾ ਫੋਨ ਲੱਗੇ ਹੀ ਨਾ, ਤੁਹਾਡਾ ਉਹਦੇ ਨਾਲ ਮੇਲ ਮਿਲਾਪ ਹੀ ਨਾ ਹੋ ਪਾਵੇ, ਤਾਂ ਫਿਰ ਉਹ ਤੁਹਾਡੀ ਮਦਦ ਕਿੰਜ ਕਰੇਗਾ? ਇਸ ਕਰਕੇ ਮਹਾਂਪੁਰਖ ਜੀ ਸਮਝਾਉਂਦੇ ਨੇ ਕਿ ਭਾਈ ਇਹ ਤਾਕਤਾਂ ਔਖੇ ਵੇਲੇ ਤੁਹਾਡੇ ਕੰਮ ਆਉਣ ਚਾਹੇ ਨਾ ਆਉਣ, ਇਹ ਨਹੀਂ ਪਤਾ, ਪਰ ਇਹਨਾਂ ਤਿੰਨ ਚੀਜ਼ਾਂ ਦੀ ਪੂਰੀ ਗਰੰਟੀ ਆ ਵੀ ਇਹ ਤਿੰਨ ਚੀਜ਼ਾਂ ਕੋਲ ਹੋਣ ਤਾਂ ਸਾਨੂੰ ਔਖੀ ਤੋਂ ਔਖੀ ਘੜੀ ਦੇ ਵਿੱਚੋਂ ਵੀ ਬਾਹਰ ਕੱਢ ਲੈਂਦੀਆਂ ਨੇ। ਉਹਨਾਂ ਦੇ ਵਿੱਚੋਂ ਪਹਿਲੀ ਚੀਜ਼ ਆ ਦੁਆਵਾਂ ਅਸੀਸਾਂ, ਅਤੇ ਇਹ ਦੁਆਵਾਂ ਅਸੀਸਾਂ ਚੁਸਤ ਚਲਾਕੀ ਦੇ ਨਾਲ ਨਹੀਂ ਪ੍ਰਾਪਤ ਕੀਤੀਆਂ ਜਾਂਦੀਆਂ। ਇਹ ਦੁਆਵਾਂ ਅਸੀਸਾਂ ਸਾਨੂੰ ਸਾਡੇ ਨੇਕ ਸੁਭਾਅ ਕਰਕੇ ਮਿਲਦੀਆਂ ਨੇ, ਨੇਕ ਕੰਮਾਂ ਕਰਕੇ ਮਿਲਦੀਆਂ ਨੇ। ਜਦੋਂ ਅਸੀਂ ਦਿਲੋਂ ਕਿਸੇ ਦਾ ਭਲਾ ਕਰਦੇ ਹਾਂ, ਕਿਸੇ ਲੋੜਵੰਦ ਦੀ ਉਹਦੀ ਲੋੜ ਦੇ ਮੁਤਾਬਕ ਮਦਦ ਕਰਦੇ ਹਾਂ, ਤਾਂ ਜਦੋਂ ਉਸ ਲੋੜਵੰਦ ਇਨਸਾਨ ਦੇ, ਉਸ ਦੁਖੀ ਇਨਸਾਨ ਦੇ ਧੁਰ ਅੰਦਰੋਂ ਸਾਡੇ ਲਈ ਦੁਆਵਾਂ ਅਸੀਸਾਂ ਨਿਕਲਦੀਆਂ ਨੇ ਨਾ, ਉਹਨਾਂ ਦੁਆਵਾਂ ਅਸੀਸਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਆ। ਉਹ ਦੁਆਵਾਂ ਅਸੀਸਾਂ ਸਾਨੂੰ ਮਾੜੇ ਤੋਂ ਮਾੜੇ ਸਮੇਂ ਦੇ ਵਿੱਚੋਂ ਬਾਹਰ ਕੱਢ ਸਕਦੀਆਂ ਨੇ। ਕਈ ਵਾਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਏਦਾਂ ਦੇਖਿਆ ਹੋਵੇਗਾ ਜਾਂ ਕਈਆਂ ਦੀ ਜ਼ਿੰਦਗੀ ਦੇ ਵਿੱਚ ਦੇਖਿਆ ਹੋਵੇਗਾ ਵੀ ਜਿੱਥੇ ਬਹੁਤ ਭਰੋਸੇਮੰਦ ਇਨਸਾਨਾਂ ਨੇ ਸਾਥ ਛੱਡ ਦਿੱਤਾ, ਵੀ ਜਿਨ੍ਹਾਂ ਦੇ ਉੱਤੇ ਪੂਰਾ ਮਾਣ ਸੀ ਉਹ ਵੀ ਕੰਮ ਨਹੀਂ ਆਏ, ਪਰ ਉੱਥੇ ਕੋਈ ਨਾ ਕੋਈ ਅਣਜਾਣ ਬੰਦਾ ਫਰਿਸ਼ਤਾ ਬਣ ਕੇ ਆਇਆ, ਤੁਹਾਡੀ ਮਦਦ ਕਰ ਗਿਆ, ਜਾਂ ਤੁਸੀਂ ਕਿਸੇ ਦੀ ਮਦਦ ਕਰਦੇ ਨੂੰ ਵੇਖਿਆ ਹੋਵੇਗਾ। ਤਾਂ ਉਹ ਫਰਿਸ਼ਤਾ ਕਿੱਥੋਂ ਆਇਆ? ਸਾਡੀਆਂ ਕਮਾਈਆਂ ਹੋਈਆਂ ਦੁਆਵਾਂ ਅਸੀਸਾਂ ਦੇ ਵਿੱਚ। ਸੋ ਇਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰਨੇ ਆ ਅਤੇ ਨੇਕ ਕੰਮ ਕਰਕੇ ਦੁਆਵਾਂ ਅਸੀਸਾਂ ਇਕੱਠੀਆਂ ਕਰਨੀਆਂ ਨੇ, ਕਿਉਂਕਿ ਇਹ ਦੁਆਵਾਂ ਅਸੀਸਾਂ ਅਸੰਭਵ ਤੋਂ ਅਸੰਭਵ ਕੰਮ ਨੂੰ ਵੀ ਸੰਭਵ ਕਰ ਦਿੰਦੀਆਂ ਨੇ। ਅਤੇ ਇਹ ਜ਼ਰੂਰੀ ਨਹੀਂ ਹੁੰਦਾ ਵੀ ਪੈਸੇ ਦੇ ਨਾਲ ਹੀ ਕਮਾਈਆਂ ਜਾਂਦੀਆਂ ਨੇ। ਆਪਾਂ ਕਿਸੇ ਨੂੰ ਚੰਗੀ ਸਲਾਹ ਦੇ ਸਕਦੇ ਹਾਂ, ਕਿਸੇ ਦਾ ਦੁੱਖ ਵੰਡਾ ਕੇ, ਕਿਸੇ ਨੂੰ ਦਿਲਾਸਾ ਦੇ ਕੇ, ਬਹੁਤ ਤਰੀਕੇ ਆ ਕਿਸੇ ਦਾ ਭਲਾ ਕਰਨ ਦੇ। ਜਿੱਥੇ ਵੀ ਮੌਕਾ ਮਿਲੇ ਦੁਆਵਾਂ ਅਸੀਸਾਂ ਕਮਾਉਣ ਦਾ, ਉਹ ਮੌਕਾ ਹੱਥੋਂ ਜਾਣ ਨਹੀਂ ਦੇਣਾ ਚਾਹੀਦਾ। ਅਤੇ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਇਹ ਚੁਸਤ ਚਲਾਕੀਆਂ ਦੇ ਨਾਲ ਨਹੀਂ ਮਿਲਦੀਆਂ, ਇਹ ਨੇਕ ਕੰਮ ਕਰਕੇ ਮਿਲਦੀਆਂ ਨੇ ਤੇ ਪਰਮਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਜੀਆ ਜੰਤ ਦਾ ਭਲਾ ਕਰਕੇ ਮਿਲਦੀਆਂ ਨੇ। ਤੇ ਪਰਮਾਤਮਾ ਦੀ ਜੀਆ ਜੰਤ ਦੇ ਵਿੱਚ ਸਭ ਕੁਝ ਆਉਂਦਾ ਏ, ਇਨਸਾਨ ਆਉਂਦੇ ਆ, ਪੰਛੀ ਪਰਿੰਦੇ ਜਾਨਵਰ ਆਉਂਦੇ ਆ, ਇਹ ਪੇੜ ਪੌਦੇ ਆਉਂਦੇ ਆ। ਸੋ ਜਿੱਥੇ ਵੀ ਮੌਕਾ ਮਿਲੇ ਇਹਨਾਂ ਦੀ ਮਦਦ ਕਰੋ। ਕੋਈ ਪੇੜ ਪੌਦਾ ਸੁੱਕ ਰਿਹਾ ਏ, ਉਹਦੀ ਸਾਂਭ ਸੰਭਾਲ ਕਰਨੀ ਸ਼ੁਰੂ ਕਰ ਦਿਓ, ਉਹਨੂੰ ਪਾਣੀ ਪਾਉਣਾ ਸ਼ੁਰੂ ਕਰ ਦਿਓ। ਕੋਈ ਪੰਛੀ ਪਰਿੰਦੇ, ਕੋਈ ਜਾਨਵਰ ਤੁਹਾਡੇ ਘਰ ਦੇ ਵਿੱਚ ਆਇਆ ਏ, ਉਹਨੂੰ ਦਾਣਾ ਪਾਓ। ਗਰਮੀਆਂ ਦੇ ਦਿਨ ਆ, ਪੰਛੀਆਂ ਦੇ ਲਈ ਆਪਣੇ ਘਰ ਦੀ ਛੱਤ ਤੇ ਪਾਣੀ ਰੱਖੋ। ਸਿਆਣੇ ਕਹਿੰਦੇ ਵੀ ਇਹ ਪੰਛੀ, ਪਰਿੰਦੇ, ਜਾਨਵਰ, ਇਹ ਬੇਜ਼ਬਾਨੇ ਜਿਸ ਵੀ ਘਰ ਦਾ ਖਾਂਦੇ ਆ, ਉਹਨਾਂ ਨੂੰ ਬਹੁਤ ਦੁਆਵਾਂ ਅਸੀਸਾਂ ਦਿੰਦੇ ਆ। ਤੁਹਾਡੇ ਘਰ ਦਾ ਇੱਕ ਦਾਣਾ ਖਾ ਕੇ ਵੀ ਨਾ ਪਰਮਾਤਮਾ ਦੇ ਅੱਗੇ ਤੁਹਾਡੇ ਲਈ ਅਰਦਾਸ ਬੇਨਤੀ ਕਰਦੇ ਆ ਕਿ ਪਰਮਾਤਮਾ, ਇਹਨਾਂ ਨੇ ਸਾਡਾ ਢਿੱਡ ਭਰਿਆ, ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਇਹਨਾਂ ਦੇ ਧਨ ਅੰਨ ਦੇ ਭੰਡਾਰ ਭਰੇ ਰੱਖਣੇ। ਸੋ ਆਪਾਂ ਜਦੋਂ ਵੀ ਕਿਸੇ ਦਾ ਭਲਾ ਕਰਦੇ ਆ, ਕਿਸੇ ਦੀ ਮਦਦ ਕਰਦੇ ਆ, ਤਾਂ ਉਹਦੇ ਧੁਰ ਅੰਦਰੋਂ ਸਾਡੇ ਲਈ ਦੁਆਵਾਂ ਅਸੀਸਾਂ ਨਿਕਲਦੀਆਂ ਨੇ। ਉਸ ਤੋਂ ਬਾਅਦ ਆ ਸਾਡੇ ਮਾਂ ਪਿਓ ਦਾ ਆਸ਼ੀਰਵਾਦ, ਉਹਨਾਂ ਦੀਆਂ ਦੁਆਵਾਂ ਅਸੀਸਾਂ। ਅਤੇ ਮਾਂ ਪਿਓ ਦੀਆਂ ਦੁਆਵਾਂ ਅਸੀਸਾਂ ਪ੍ਰਾਪਤ ਕਰਨ ਦੇ ਲਈ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਸਾਨੂੰ ਕੋਈ ਪੈਸਾ ਖਰਚ ਨਹੀਂ ਕਰਨਾ ਪੈਂਦਾ। ਬਸ ਛੋਟੇ ਛੋਟੇ ਕੰਮ ਕਰਨੇ ਆ। ਆਪਣੇ ਮਾਂ ਪਿਓ ਦੇ ਨਾਲ ਹਮੇਸ਼ਾ ਸੱਚ ਬੋਲੋ, ਜਿੱਥੇ ਜਾਣਾ ਹੈ ਸੱਚ ਦੱਸ ਕੇ ਜਾਓ, ਉਹਨਾਂ ਦਾ ਸਤਿਕਾਰ ਕਰੋ, ਉਹਨਾਂ ਦੇ ਨਾਲ ਪਿਆਰ ਕਰੋ ਤੇ ਬਦਲੇ ਦੇ ਵਿੱਚ ਤੁਹਾਨੂੰ ਢੇਰ ਸਾਰੀਆਂ ਦੁਆਵਾਂ ਅਸੀਸਾਂ ਮਿਲਣਗੀਆਂ, ਆਸ਼ੀਰਵਾਦ ਮਿਲੇਗਾ। ਅਤੇ ਮਾਂ ਪਿਓ ਨੂੰ ਦੂਸਰਾ ਰੱਬ ਮੰਨਿਆ ਗਿਆ ਹੈ। ਮਾਂ ਪਿਓ ਦੀਆਂ ਦੁਆਵਾਂ ਅਸੀਸਾਂ, ਮਾਂ ਪਿਓ ਦੀਆਂ ਅਰਦਾਸਾਂ ਦੇ ਅੱਗੇ ਰੱਬ ਨੂੰ ਵੀ ਆਪਣਾ ਫੈਸਲਾ ਬਦਲਣਾ ਪੈਂਦਾ ਹੈ। ਸੋ ਆਪਣੇ ਮਾਂ ਪਿਓ ਦੀਆਂ ਆਂਦਰਾਂ ਹਮੇਸ਼ਾ ਠੰਡੀਆਂ ਰੱਖਣੀਆਂ ਨੇ, ਆਪਣੇ ਬਜ਼ੁਰਗਾਂ ਨੂੰ ਹਮੇਸ਼ਾ ਖੁਸ਼ ਰੱਖਣਾ ਹੈ, ਉਹਨਾਂ ਦਾ ਮਾਣ ਸਤਿਕਾਰ ਕਰੋ, ਉਹਨਾਂ ਦੀ ਸੇਵਾ ਕਰੋ। ਮਾਂ ਪਿਓ ਦੀ ਸੇਵਾ ਦੇ ਵਿੱਚ, ਬਜ਼ੁਰਗਾਂ ਦੀ ਸੇਵਾ ਦੇ ਵਿੱਚ ਹੀ ਸਾਰੀਆਂ ਸੇਵਾ ਦਾ ਫਲ ਆ ਜਾਂਦਾ ਹੈ। ਪਹਿਲੀ ਸੇਵਾ ਸਾਨੂੰ ਸਾਡੇ ਘਰ ਦੇ ਵਿੱਚ ਮਿਲੀ ਆ। ਜਿਹਨੇ ਆਪਣੇ ਮਾਂ ਪਿਓ ਦੀ ਸੇਵਾ ਕਰ ਲਈ, ਆਪਣੇ ਘਰ ਦੇ ਬਜ਼ੁਰਗਾਂ ਦੀ ਸੇਵਾ ਕਰ ਲਈ, ਸਮਝੋ ਉਹਨੂੰ ਕਈ ਤੀਰਥ ਅਸਥਾਨਾਂ ਤੇ ਕੀਤੀ ਹੋਈ ਸੇਵਾ ਦਾ ਫਲ ਘਰੇ ਬੈਠਿਆ ਬਿਠਾਇਆ ਹੀ ਮਿਲ ਗਿਆ। ਸੋ ਮਾਂ ਪਿਓ ਨੂੰ ਹਮੇਸ਼ਾ ਖੁਸ਼ ਰੱਖਣ ਦੀ ਕੋਸ਼ਿਸ਼ ਕਰਨੀ ਆ, ਉਹਨਾਂ ਦੀਆਂ ਆਂਦਰਾਂ ਠੰਡੀਆਂ ਰੱਖਣੀਆਂ ਨੇ। ਮਾਂ ਪਿਓ ਕਦੇ ਵੀ ਆਪਣੇ ਬੱਚੇ ਨੂੰ ਬਦ ਅਸੀਸ, ਬਦ ਦੁਆ ਨਹੀਂ ਦਿੰਦੇ। ਪਰ ਸੰਗਤ ਜੀ, ਜਦੋਂ ਜਾਣੇ ਅਣਜਾਣੇ ਦੇ ਵਿੱਚ ਸਾਡੇ ਤੋਂ ਆਪਣੇ ਮਾਂ ਪਿਓ ਦਾ ਦਿਲ ਦੁਖੀ ਹੋ ਜਾਂਦਾ ਹੈ ਨਾ, ਉਹ ਕੁਦਰਤ ਸਾਡੇ ਨਾਲ ਨਾਰਾਜ਼ ਹੋ ਜਾਂਦੀ ਆ, ਉਹ ਪਰਮਪਿਤਾ ਪਰਮਾਤਮਾ ਸਾਡੇ ਨਾਲ ਨਾਰਾਜ਼ ਹੋ ਜਾਂਦੇ ਆ। ਸਾਨੂੰ ਚਾਰ ਚੁਫੇਰੇ ਤੋਂ ਬਦਦੁਆਵਾਂ ਮਿਲਦੀਆਂ ਨੇ। ਮਾਂ ਪਿਓ ਹਮੇਸ਼ਾ ਦੁਆਵਾਂ ਅਸੀਸਾਂ ਹੀ ਦਿੰਦੇ ਆ, ਪਰ ਇਹ ਕੁਦਰਤ, ਇਹ ਪ੍ਰਕਿਰਤੀ, ਇਹ ਪਰਮਾਤਮਾ ਸਾਡੇ ਤੋਂ ਨਾਰਾਜ਼ ਹੋ ਜਾਂਦੇ ਨੇ ਜਦੋਂ ਅਸੀਂ ਮਾਂ ਪਿਓ ਦਾ ਦਿਲ ਦੁਖਾਉਂਦੇ ਆ। ਤੇ ਜਦੋਂ ਮਾਂ ਪਿਓ ਨੂੰ ਅਸੀਂ ਖੁਸ਼ ਰੱਖਦੇ ਆ, ਉਦੋਂ ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਉੱਤੇ ਮਿਹਰਬਾਨ ਹੁੰਦੀ ਹੈ। ਤੇ ਉਸ ਤੋਂ ਬਾਅਦ ਤੀਸਰੀ ਤਾਕਤ ਆ, ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਹੈ। ਕਿਉਂਕਿ ਸੰਗਤ ਜੀ, ਜਦੋਂ ਅਸੀਂ ਹਰ ਰੋਜ਼ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਦੇ ਹਾਂ, ਉਹਨਾਂ ਦੇ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਉਹਨਾਂ ਦਾ ਧੰਨਵਾਦ ਕਰਦੇ ਹਾਂ, ਤਾਂ ਅਸੀਂ ਹਮੇਸ਼ਾ ਹੀ ਪਰਮ ਪਿਤਾ ਪਰਮਾਤਮਾ ਜੀ ਦੀ ਨਜ਼ਰ ਦੇ ਵਿੱਚ ਰਹਿੰਦੇ ਹਾਂ। ਤਾਂ ਜਿਹੜਾ ਬੰਦਾ ਪਰਮ ਪਿਤਾ ਪਰਮਾਤਮਾ ਜੀ ਦੀ ਨਜ਼ਰ ਦੇ ਵਿੱਚ ਹੋਵੇ, ਤੁਸੀਂ ਆਪ ਸੋਚੋ ਕਿ ਉਹਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਨਜ਼ਰ ਲੱਗ ਸਕਦੀ ਆ?
ਕਦੇ ਵੀ ਨਹੀਂ। ਸੋ ਇਸ ਕਰਕੇ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ ਹੈ, ਉਹਨਾਂ ਦਾ ਸ਼ੁਕਰਾਨਾ ਕਰਨਾ ਹੈ, ਤਾਂ ਕੋਈ ਵੀ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਇਹ ਦੁਨੀਆਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਸਾਰੇ ਹੀ ਕੰਮ ਕਰਨੇ ਆ, ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਹੈ, ਆਪਣੀ ਕਿਰਤ ਕਮਾਈ ਵੀ ਕਰਨੀ ਆ ਅਤੇ ਆਪਣੇ ਆਉਣ ਵਾਲੇ ਭਵਿੱਖ ਦੇ ਲਈ ਤੁਸੀਂ ਜੋ ਵੀ ਚੀਜ਼ਾਂ ਜ਼ਰੂਰੀ ਸਮਝਦੇ ਹੋ ਉਹ ਜੋੜ ਕੇ ਰੱਖੋ। ਪੈਸਾ ਕਮਾਓ, ਪੈਸਾ ਜੋੜੋ, ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਲੋਕਾਂ ਦੇ ਨਾਲ ਜਾਣ ਪਛਾਣ ਬਣਾਓ, ਉਹਨਾਂ ਦੇ ਸੰਪਰਕ ਦੇ ਵਿੱਚ ਰਹੋ। ਕੋਈ ਮਨਾਹੀ ਨਹੀਂ ਆ, ਪਰ ਮਹਾਂਪੁਰਖ ਜੀ ਕਹਿੰਦੇ ਉਹਦੇ ਨਾਲ ਨਾਲ ਇਹ ਤਿੰਨ ਚੀਜ਼ਾਂ ਵੀ ਤੁਹਾਡੇ ਕੋਲ ਹੋਣੀਆਂ ਬਹੁਤ ਜ਼ਰੂਰੀ ਨੇ। ਲੋਕਾਂ ਦੀਆਂ ਦੁਆਵਾਂ, ਅਸੀਸਾਂ, ਮਾਂ ਪਿਓ ਦਾ ਆਸ਼ੀਰਵਾਦ ਅਤੇ ਉਹ ਪਰਮ ਪਿਤਾ ਪਰਮਾਤਮਾ ਜੀ ਦੀ ਖੁਸ਼ੀ। ਕਿਉਂਕਿ ਜਦੋਂ ਇਹ ਤਿੰਨ ਚੀਜ਼ਾਂ ਸਾਡੇ ਨਾਲ ਹੁੰਦੀਆਂ ਨੇ ਨਾ, ਫਿਰ ਬਾਕੀ ਦੀਆਂ ਤਾਕਤਾਂ ਵੀ ਸਾਡੇ ਲਈ ਕੰਮ ਕਰਦੀਆਂ ਨੇ। ਸੋ ਇਹ ਤਿੰਨ ਚੀਜ਼ਾਂ ਬਹੁਤ ਜ਼ਰੂਰੀ ਨੇ ਜੋ ਸਾਡੀ ਜ਼ਿੰਦਗੀ ਦੇ ਹਰ ਚੰਗੇ ਮਾੜੇ ਸਮੇਂ ਦੇ ਵਿੱਚ ਸਾਡੇ ਨਾਲ ਰਹਿੰਦੀਆਂ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਉਸ ਫਾਰਮੂਲੇ ਦੀ, ਜੋ ਆਪਾਂ ਵੀਡੀਓ ਦੇ ਸ਼ੁਰੂ ਵਿੱਚ ਗੱਲ ਕੀਤੀ ਸੀ ਕਿ ਘਰੋਂ ਬਾਹਰ ਜਾਣ ਲੱਗਿਆਂ ਇੱਕ ਕੰਮ ਆਪਣੇ ਘਰ ਤੋਂ ਕਰਕੇ ਜਾਣਾ। ਉਹ ਕੰਮ ਕੀ ਕਰਨਾ ਹੈ ਕਿ ਜਦੋਂ ਵੀ ਘਰੋਂ ਬਾਹਰ ਜਾਣ ਲੱਗਦੇ ਹਾਂ ਤਾਂ ਕਈ ਵਾਰ ਸਾਡੇ ਮਨ ਦੇ ਵਿੱਚ ਇਹ ਡਰ ਹੁੰਦਾ ਹੈ ਨਾ ਕਿ ਮੈਨੂੰ ਕੋਈ ਕੁਝ ਕਰ ਨਾ ਦਵੇ, ਮੇਰਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋ ਜਾਵੇ। ਕਈ ਲੋਕ ਮਾੜੀ ਨਜ਼ਰ ਤੋਂ ਵੀ ਬਹੁਤ ਜ਼ਿਆਦਾ ਡਰਦੇ ਆ। ਤਾਂ ਸੰਗਤ ਜੀ, ਇਹ ਨਜ਼ਰ ਕੀ ਆ? ਇਹ ਨਜ਼ਰ ਇੱਕ ਨੈਗੇਟਿਵਿਟੀ ਆ, ਇਹ ਦੂਸਰੇ ਦੇ ਮਨ ਦੇ ਨੈਗੇਟਿਵ ਵਿਚਾਰ ਹੁੰਦੇ ਆ। ਅਤੇ ਜਦੋਂ ਆਪਾਂ ਘਰੋਂ ਬਾਹਰ ਨਿਕਲਦੇ ਹਾਂ, ਜ਼ਰੂਰੀ ਨਹੀਂ ਹੈ ਕਿ ਸਾਨੂੰ ਕੋਈ ਬਾਹਰ ਨਜ਼ਰ ਲਗਾਉਣ ਨੂੰ ਹੀ ਖੜਿਆ ਹੈ, ਸਾਡਾ ਕੋਈ ਮਾੜਾ ਕਰਨ ਨੂੰ ਹੀ ਖੜਿਆ ਹੋਵੇਗਾ, ਨਹੀਂ। ਪਰ ਗੱਲ ਇਹ ਹੁੰਦੀ ਆ ਕਿ ਆਪਾਂ ਜਦੋਂ ਬਾਹਰ ਜਾਂਦੇ ਹਾਂ ਤਾਂ ਬਾਹਰ ਦੇ ਲੋਕਾਂ ਨੂੰ ਮਿਲਦੇ ਹਾਂ, ਤਾਂ ਕੁਝ ਲੋਕ ਸਾਨੂੰ ਇੱਦਾਂ ਦੇ ਮਿਲਦੇ ਆ ਜੋ ਖੁਦ ਨੈਗੇਟਿਵ ਜ਼ਿੰਦਗੀ ਦੇ ਵਿੱਚ, ਨੈਗੇਟਿਵ ਐਨਰਜੀ ਦੇ ਵਿੱਚ ਜੀ ਰਹੇ ਹੁੰਦੇ ਆ, ਖੁਦ ਨੈਗੇਟਿਵਿਟੀ ਦੇ ਨਾਲ ਘਿਰੇ ਹੁੰਦੇ ਆ। ਤਾਂ ਫਿਰ ਜੋ ਵਾਈਬ੍ਰੇਸ਼ਨ ਉਹਨਾਂ ਦੇ ਆਪਣੇ ਕੋਲ ਆ, ਜੋ ਐਨਰਜੀ ਉਹਨਾਂ ਦੇ ਆਪਣੇ ਕੋਲ ਆ, ਉਹੀ ਸਾਨੂੰ ਦੇਣਗੇ ਨਾ। ਸੋ ਉਸ ਮਾੜੀ ਐਨਰਜੀ ਤੋਂ ਬਚਣ ਦੇ ਲਈ ਆਪਣੇ ਆਪ ਨੂੰ ਘਰ ਤੋਂ ਹੀ ਪੋਜ਼ਿਟਿਵ ਐਨਰਜੀ ਦੇ ਨਾਲ ਭਰ ਕੇ ਜਾਣਾ, ਆਪਣੇ ਆਪ ਨੂੰ ਇਹ ਮੈਸੇਜ ਦੇ ਕੇ ਜਾਣਾ ਹੈ ਕਿ ਤੇਰੇ ਨਾਲ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਆ, ਪਰਮ ਪਿਤਾ ਪਰਮਾਤਮਾ ਜੀ ਦੀ ਸ਼ਕਤੀ ਆ, ਤੇਰੇ ਨਾਲ ਤੇਰੇ ਮਾਂ ਪਿਓ ਦਾ ਆਸ਼ੀਰਵਾਦ ਆ, ਲੋਕਾਂ ਦੀਆਂ ਦੁਆਵਾਂ ਅਸੀਸਾਂ ਨੇ। ਭਾਵ ਕਿ ਇਹਨਾਂ ਤਿੰਨਾਂ ਚੀਜ਼ਾਂ ਦਾ ਆਪਣੇ ਆਪ ਦੇ ਨਾਲ ਇੱਕ ਸੁਰੱਖਿਆ ਘੇਰਾ ਮਹਿਸੂਸ ਕਰਕੇ ਜਾਣਾ ਹੈ ਵੀ ਮੈਂ ਇਹ ਘੇਰੇ ਦੇ ਵਿੱਚ ਆ, ਇਹ ਤਿੰਨ ਤਾਕਤਾਂ ਮੇਰੇ ਨਾਲ ਚੱਲ ਰਹੀਆਂ ਨੇ, ਇਸ ਕਰਕੇ ਕੋਈ ਮਾੜੀ ਨਜ਼ਰ ਮੇਰਾ ਕੁਝ ਨਹੀਂ ਵਿਗਾੜ ਸਕਦੇ। ਆਪਣੇ ਘਰ ਤੋਂ ਹੀ ਜਦੋਂ ਚੰਗੀ ਸੋਚ ਲੈ ਕੇ ਨਿਕਲਾਂਗੇ ਤਾਂ ਬਾਹਰ ਸਾਡੇ ਨਾਲ ਚੰਗਾ ਹੀ ਹੋਵੇਗਾ। ਪਰ ਜੇ ਅਸੀਂ ਘਰ ਤੋਂ ਹੀ ਕਈ ਤਰ੍ਹਾਂ ਦੇ ਡਰ, ਭੈ, ਚਿੰਤਾਵਾਂ ਲੈ ਕੇ ਨਿਕਲਾਂਗੇ ਤਾਂ ਕਈ ਵਾਰ ਫਿਰ ਸਾਡਾ ਡਰ ਸਾਡੇ ਸਾਹਮਣੇ ਆ ਜਾਂਦਾ ਹੈ, ਕਿਉਂਕਿ ਸੰਗਤ ਜੀ, ਸਾਨੂੰ ਉਹੀ ਮਿਲਦਾ ਹੈ ਜੋ ਅਸੀਂ ਆਪਣੇ ਮਨ ਦੇ ਵਿੱਚ ਸੋਚਦੇ ਹਾਂ। ਜੇ ਚੰਗਾ ਸੋਚਾਂਗੇ, ਦੂਜਿਆਂ ਦਾ ਚੰਗਾ ਕਰਾਂਗੇ, ਤਾਂ ਯਕੀਨਨ ਸਾਡੇ ਨਾਲ ਵੀ ਸਭ ਕੁਝ ਚੰਗਾ ਹੋਵੇਗਾ। ਪਰ ਜੇ ਸਾਡੇ ਖੁਦ ਦੇ ਅੰਦਰ ਹੀ ਮਾੜੀ ਸੋਚ ਭਰੀ ਪਈ ਆ, ਅਸੀਂ ਹਰ ਵੇਲੇ ਨੈਗੇਟਿਵ ਸੋਚਦੇ ਹਾਂ, ਲੋਕਾਂ ਦੇ ਬਾਰੇ ਮਾੜਾ ਸੋਚਦੇ ਹਾਂ, ਤਾਂ ਫਿਰ ਆਪਣੇ ਲਈ ਆਪਾਂ ਚੰਗੇ ਦੀ ਉਮੀਦ ਕਿਵੇਂ ਕਰ ਸਕਦੇ ਹਾਂ? ਸਾਨੂੰ ਤਾਂ ਉਹੀ ਮਿਲਣਾ ਹੈ ਜੋ ਸਾਡੇ ਅੰਦਰ ਆ। ਗੁਰੂ ਸਾਹਿਬ ਜੀ ਨੇ ਸਾਨੂੰ ਸਾਫ਼ ਸਪਸ਼ਟ ਸਮਝਾਇਆ ਹੈ ਕਿ ਪਰ ਕਾ ਬੁਰਾ ਨਾ ਰਾਖੋ ਚੀਤ, ਤਿਨ ਕੋ ਦੁਖ ਨਾਹੀ ਭਾਈ ਮੋਰ। ਵਾਹਿਗੁਰੂ ਜੀ ਕਹਿੰਦੇ, ਤੂੰ ਕਦੇ ਕਿਸੇ ਦਾ ਮਾੜਾ ਸੋਚੀਂ ਨਾ, ਕਿਸੇ ਦਾ ਮਾੜਾ ਕਰੀਂ ਨਾ, ਤੇਰਾ ਮੈਂ ਕਦੇ ਮਾੜਾ ਹੋਣ ਨਹੀਂ ਦੇਵਾਂਗਾ। ਸੋ ਇਸ ਗੱਲ ਨੂੰ ਨਾਲ ਲੈ ਕੇ ਚੱਲੋ, ਹਮੇਸ਼ਾ ਹੀ ਭਲਾ ਕਰਨ ਦੀ ਕੋਸ਼ਿਸ਼ ਕਰੋ। ਜੇ ਕਿਸੇ ਦਾ ਚੰਗਾ ਨਹੀਂ ਕਰ ਸਕਦੇ, ਮਾੜਾ ਵੀ ਨਾ ਕਰੋ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ।